ਤੁਸੀਂ ਅੱਜ ਪ੍ਰੈਸ ਕਾਨਫਰੰਸ ਕਰ ਰਹੇ ਹੋ, ਆਖਰ ਮੀਟਿੰਗ ਦੇ ਬਾਅਦ ਕੀ ਕੀ ਫੈਸਲੇ ਲਿੱਤੇ ਗਏ ਆ ਤੇ ਕਿਹੜੀ ਕਮੇਟੀ ਵੱਲੋਂ ਕੀਤੀ ਜਾ ਰਹੀ ਪ੍ਰੈਸ?
ਸਭ ਤੋਂ ਪਹਿਲਾਂ ਮੈਂ ਸਾਰੇ ਹੀ ਪੱਤਰਕਾਰਾਂ ਵੀਰਾਂ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਨਾ ਚਾਹੂੰਗਾ ਕਿ ਮਤਲਬ ਕਿ ਇਹ ਸਾਡੇ ਇੱਕ ਬੋਲ 'ਤੇ ਉਰੇ ਪਹੁੰਚ ਜਾਂਦੇ ਨੇ। ਅਤੇ ਜਿਹੜੀ ਇਸ ਟਾਈਮ ਇਹ ਮੀਟਿੰਗ ਰੱਖੀ ਗਈ ਹੈ ਅਤੇ ਇਹਨਾਂ ਨੇ ਮੇਰੀ ਰਾਮਲੀਲਾ ਕਮੇਟੀ ਨੇ, ਜਿਹੜੀ ਵੀ ਸਾਡੀ ਮੈਨੇਜਮੈਂਟ ਥੀ, ਇਹਨਾਂ ਨੇ ਮੈਨੂੰ ਸਰਬਸੰਮਤੀ ਨਾਲ ਪ੍ਰਧਾਨ ਚੁਣਿਆ। ਅਤੇ ਉਸ ਤੋਂ ਬਾਅਦ ਜੀ ਅਸੀਂ ਨੇ ਰਾਮਲੀਲਾ ਦੀ ਜੋ ਡੇਟ ਫਾਈਨਲ ਕਰਨੀ ਸੀਗੀ, ਉਹ ਕਰੀ ਆਪਾਂ ਨੇ ਜੀ। 2 ਅਕਤੂਬਰ ਜਿਹੜੀ ਹੈਗੀ ਸਾਡੀ ਰਾਮਲੀਲਾ ਡੇਟ ਜਿਹੜੀ ਥੀ, ਉਹ ਫਾਈਨਲ ਹੋ ਚੁੱਕੀ ਹੈ। ਅਤੇ ਔਰ 10 ਸਤੰਬਰ ਨੂੰ ਜਿਹੜੀ ਅਸੀਂ ਝੰਡਾ ਰਸਮ ਕਰਨੀ ਹੈ, ਉਹਦੇ ਵਾਸਤੇ ਬਹੁਤ ਹੀ ਬਹੁਤ ਭਵਯ ਸ਼ੋਭਾ ਯਾਤਰਾ ਕੱਢਣੀ ਹੈ ਜੀ। ਅਤੇ ਜਿੱਦਣਾ ਵੀ ਮਤਲਬ ਕਿ ਆਪਾਂ ਇੱਕ ਝੰਡਾ ਰਸਮ ਕਹਿੰਦੇ ਕਿ ਆਪਾਂ ਝੰਡਾ ਰਸਮ ਤਦ ਕਰਦੇ ਹਾਂ ਜਦ ਹਨੂੰਮਾਨ ਜੀ ਆਪਾਂ ਬਿਰਾਜਮਾਨ ਕਰਦੇ ਹਾਂ, ਉਹਨਾਂ ਦੀ ਆਗਮਨ ਦੇ ਹੇਠ ਥੱਲੇ ਆ ਕੇ ਅਸੀਂ ਰਾਮਲੀਲਾ ਸਟਾਰਟ ਕਰਾਂਗੇ। ਅਤੇ ਹੋਰ ਤੁਹਾਨੂੰ ਇੱਕ ਗੱਲ ਕਹਿਣਾ ਚਾਹੂੰਗਾ, ਇਸ ਵਾਰੀ ਜਿਹੜੀ ਆਪਾਂ ਰਾਮਲੀਲਾ ਤੁਹਾਨੂੰ ਦਿਖਾਵਾਂਗੇ, ਉਹ ਬਹੁਤ ਹੀ ਬਹੁਤ ਅਲੱਗ ਲੈਵਲ 'ਤੇ ਤੁਹਾਡੇ ਸਾਹਮਣੇ ਪ੍ਰਮੋਟ ਕਰਾਂਗੇ ਆਪਾਂ ਰਾਮਲੀਲਾ ਨੂੰ। ਇਸ ਵਾਰੀ ਜੋ ਵੀ ਆਪਣੀ ਰਾਮਲੀਲਾ ਹੈ, ਟਰਸਟ ਹੋਊਗੀ। ਜਿੱਦਾਂ ਵੀ ਤੁਹਾਨੂੰ ਪਹਿਲਾਂ ਵੀ ਅਸੀਂ ਨੇ ਬਹੁਤ ਚੇਂਜਿਸ ਲੈ ਕੇ ਆਏ ਤੇ ਇਸ ਰਾਮਲੀਲਾ 'ਚ ਕਿ ਅਸੀਂ ਟਰਸਟ ਲਗਾਈ ਸੀਗੀ, LED ਪੋਲ ਸਕਰੀਨ ਵਗੈਰਾ ਲਗਾਈ ਸੀਗੀ ਜੀ। ਇਹ ਲੜਕੀਆਂ ਨੇ, ਬੱਚਿਆਂ ਨੇ ਰੋਲ ਵੀ ਕਰੇ ਸੀਗੇ। ਇਸ ਵਾਰ ਲੜਕੀਆਂ ਹੋਰ ਵੀ ਉੱਭਰ ਕੇ ਸਾਡੀ ਰਾਮਲੀਲਾ ਕਮੇਟੀ ਵਿੱਚ ਸ਼ਾਮਿਲ ਹੋ ਰਹੀ ਨੇ। ਅਤੇ ਉਸ ਤੋਂ ਬਾਅਦ ਥੋੜ੍ਹਾ ਮੈਂ ਕਹਿਣਾ ਚਾਹੂੰਗਾ ਕਿ ਇੱਕ ਟਰਸਟ ਜਿਹੜੀ ਆਪਾਂ ਕ੍ਰਿਸ਼ਨਾ ਮੰਡੀ ਅੰਦਰ ਲਾ ਰਹੇ ਹਾਂ 60 ਬਾਈ 60 ਦੀ, ਉਹ ਬਹੁਤ ਹੀ ਬਹੁਤ ਤਕੜੇ ਲੈਵਲ ਵੱਲ ਲਗਾਉਣ ਲੱਗੇ ਹਾਂ ਜੀ, ਜਿਹਦੇ ਵਿੱਚ ਆਪਾਂ ਨੂੰ ਹਰੇਕ ਚੀਜ਼ ਦੀ ਫੈਸਿਲਿਟੀ ਦੇਈ ਜਾਵਾਂਗੀ ਅਤੇ ਹਰੇਕ ਚੀਜ਼ ਦਾ ਪਾਣੀ ਦਾ ਪ੍ਰਬੰਧ, ਵਾਟਰ ਦਾ ਪ੍ਰਬੰਧ ਕਰਿਆ ਜਾਵੇਗਾ। ਔਰ ਜਿੱਕਣਾ ਵੀ ਮਤਲਬ ਕਿ ਸਾਡੀ ਰਾਮਲੀਲਾ ਕਮੇਟੀ ਨੇ ਜਿੱਦਾਂ ਵੀ ਫੈਸਲਾ ਲਿਆ ਜੀ, ਉਹ ਤੁਹਾਡੇ ਸਾਹਮਣੇ ਅਸੀਂ ਦੱਸ ਦਿੱਤਾ ਗਿਆ ਜੀ।
ਰਾਮਲੀਲਾ ਨਾਟਕ ਦਾ ਮੰਚਨ ਕਿੰਨੇ ਵਜੇ ਸਟਾਰਟ ਹੋਵੇਗਾ ਜੀ, ਕਿੰਨੇ ਵਜੇ ਤੱਕ ਲਗਾਤਾਰ ਜਾਰੀ ਰਹੇਗਾ?
ਜਿਹੜਾ ਰਾਮਲੀਲਾ ਦੀ ਟਾਈਮਿੰਗ ਹੈ ਜੀ, ਉਹ ਤਕਰੀਬਨ ਤਕਰੀਬਨ ਆਪਣੀ 8 ਵਜੇ ਸਟਾਰਟ ਹੋ ਜਾਏਗੀ ਔਰ ਪ੍ਰਭੂ ਦੀ ਇੱਛਾ ਨਾਲ ਜੀ ਜਿੰਨਾ ਵੀ ਹੋਏ ਜੀ, ਉਸ ਹਿਸਾਬ ਨਾਲ ਸੰਪੰਨ ਕੀਤਾ ਜਾਵੇਗਾ।
ਕੋਈ ਕਲਾਕਾਰ, ਕੋਈ ਸ਼ਹਿਰ ਵਾਸੀ ਪਾਰਟੀਸਪੇਟ ਕਰਨਾ ਚਾਹੁੰਦਾ ਹੋਵੇ ਤਾਂ ਕਿਸ ਦੇ ਨਾਲ ਸੰਪਰਕ ਕਰ ਸਕਦਾ ਹੈ ਕਿਉਂਕਿ ਨਾਟਕ ਦੇ ਵਿੱਚ?
ਜਿੰਨੇ ਵੀ ਆਪਣੇ ਕੋਈ ਪਾਰਟੀਸਪੇਟ ਕਰਨਾ ਚਾਹੁੰਦਾ ਹੈ, ਸਾਡੇ ਮਨੀਸ਼ ਵਰਮਾ ਡਾਇਰੈਕਟਰ ਸਾਹਿਬ ਜੀ, ਨੋਨੀ ਗੁਪਤਾ ਜੀ ਡਾਇਰੈਕਟਰ ਜੀ, ਇਹਨਾਂ ਨਾਲ ਦੋਨਾਂ ਨਾਲ ਸੰਪਰਕ ਕਰਿਆ ਜਾਵੇ ਜੀ। ਅਤੇ ਤੁਹਾਡਾ ਜਿਹੜਾ ਨੰਬਰ ਹੈਗਾ ਜੀ, ਅਤੇ ਤੁਹਾਨੂੰ ਅਸੀਂ ਨੰਬਰ ਤੁਹਾਨੂੰ ਦੱਸ ਦਿੰਦੇ ਹਾਂ। ਜਿਹੜਾ ਸਾਡਾ ਮਤਲਬ ਕਿ ਨੰਬਰ ਹੈ, ਉਹ ਹੈਗਾ 9988526655। ਇਹ ਨੰਬਰ 'ਤੇ ਤੁਸੀਂ ਸੰਪਰਕ ਕਰੋ। ਮੈਂ ਇੱਕ ਵਾਰ ਫੇਰ ਤੁਹਾਨੂੰ ਕੰਟੈਕਟ ਦੱਸੂੰਗਾ ਕਿ 9988526655। ਇਹ ਤੁਹਾਨੂੰ ਕੰਟੈਕਟ ਦਿੱਤਾ ਗਿਆ ਹੈ ਕਿ ਕੋਈ ਵੀ ਆਪਣਾ ਬੱਚਾ ਤੁਸੀਂ ਪ੍ਰਭੂ ਸ਼੍ਰੀ ਰਾਮ ਜੀ ਨਾਲ ਜੋੜਨਾ ਚਾਹੁੰਦੇ ਨੇ, ਕੋਈ ਵੀ ਮਤਲਬ ਕਿ ਕੋਈ ਵੀ ਰੋਲ ਵਾਸਤੇ ਤੁਸੀਂ ਕੋਈ ਨਾ ਕੋਈ ਚਾਹਵਾਨ ਹੋ, ਤਾਂ ਤੁਸੀਂ ਇਸ ਨੰਬਰ 'ਤੇ ਕੰਟੈਕਟ ਕਰ ਸਕਦੇ ਨੇ ਅਤੇ ਆਪਾਂ ਤੁਹਾਡੇ ਨਾਲ ਹਰ ਟਾਈਮ ਅਵੇਲੇਬਲ ਰਵਾਂਗੇ ਜੀ। ਅਤੇ ਮੈਂ ਤਾਂ ਚਾਹੁੰਦਾ ਕਿ ਜਿਹੜੇ ਆਪਣੇ ਯੂਥ ਹੈ, ਜਿਹੜੇ ਬੱਚੇ ਹੈ, ਉਹ ਮੂਹਰੇ ਆਓ ਕਿ ਇਸ ਚੀਜ਼ ਨੂੰ ਆਪਣੇ। ਇੱਕ ਸਭ ਤੋਂ ਬੜੀ ਵਧੀਆ ਗੱਲ ਇਹ ਹੈ ਜੀ ਕਿ ਜਿਹੜੇ ਬੱਚੇ ਹੈ ਸਾਡੇ ਨਾਲ ਜੁੜਨੇ ਜਾ ਰਹੇ ਹੈ ਜੀ, ਔਰ ਕਾਫੀ ਆਲਮੋਸਟ ਬੱਚੇ ਸਾਡੇ ਨੇ ਬਹੁਤ ਪਿਛਲੀ ਵਾਰ ਵੀ ਬਹੁਤ ਅੱਛੇ ਤਰ੍ਹਾਂ ਦੇ ਨਾਲ ਪਾਰਟੀਸਪੇਟ ਕੀਤੀ ਹੈ ਅਤੇ ਔਰ ਬਹੁਤ ਹੀ ਬਹੁਤ ਤਰੀਕੇ ਨਾਲ ਤੁਹਾਨੂੰ ਸੀਨ ਵੀ ਦਿਖਾਏ ਗਏ ਨੇ ਤੇ ਉਹਨਾਂ 'ਮਾ ਬਹੁਤ ਉਤਸ਼ਾਹ ਸੀਗਾ। ਸਾਡੇ ਡਾਇਰੈਕਟਰ ਸਾਹਿਬਾਂ ਨੇ ਬਹੁਤ ਮਿਹਨਤ ਕੀਤੀ ਉਹਨਾਂ ਦੇ ਬੱਚਿਆਂ ਦੇ ਉੱਤੇ ਤੇ ਮੈਂ ਡਾਇਰੈਕਟਰ ਸਾਹਿਬ ਦਾ ਵੀ ਬਹੁਤ ਬਹੁਤ ਤਹਿ ਦਿਲ ਤੋਂ ਸ਼ੁਕਰੀਆ ਅਦਾ ਕਰਨਾ ਚਾਹੂੰਗਾ, ਕਿਉਂਕਿ ਇਹ ਆਪਣਾ ਕੰਮ ਕਾਰ ਛੱਡ ਬੱਚਿਆਂ 'ਤੇ ਬਹੁਤ ਮਿਹਨਤ ਕਰਦੇ ਨੇ। ਸਾਡੀ ਮੈਨੇਜਮੈਂਟ ਦੇ ਸਟਾਫ ਦੇ ਜਿੰਨੇ ਵੀ ਸਮੂਹ ਮੈਂਬਰ ਸਾਡੇ ਇਸ ਟਾਈਮ ਉਰੇ ਵਿਰਾਜਮਾਨ ਹੈ, ਉਹ ਹਮੇਸ਼ਾ ਮਤਲਬ ਕਿ ਜਦ ਵੀ ਕਹਿੰਦੇ ਕਿ ਸਾਡੀ ਜਿਹੜੀ ਰਾਮਲੀਲਾ ਹੁੰਦੀ ਹੈ, ਟੋਟਲ 9 ਦਿਨ ਦੀ ਹੁੰਦੀ ਹੈ, ਪਰ ਜਿਹੜਾ ਸਾਡਾ ਰਾਮਲੀਲਾ ਦਾ ਕੰਮ ਹੁੰਦਾ ਹੈ, ਉਹ ਸਾਡਾ ਡੇਢ ਮਹੀਨਾ ਪਹਿਲੇ ਸਟਾਰਟ ਹੋ ਜਾਂਦਾ ਹੈ। ਤੇ ਉਸੇ ਹਿਸਾਬ ਨਾਲ ਜੀ ਜਿੰਨੇ ਵੀ ਸਾਡੇ ਇਸ ਟਾਈਮ ਮੈਨੇਜਮੈਂਟ, ਸਾਡੀ ਮੈਨੇਜਮੈਂਟ ਦੇ ਇਸ ਟਾਈਮ ਮੌਜੂਦ ਜਾਂ ਉਰੇ ਕਲਾਕਾਰ ਵੀ ਨੇ, ਮੈਨੇਜਮੈਂਟ ਦੇ ਅਹੁਦੇਦਾਰ ਵੀ ਨੇ, ਤੇ ਅਸੀਂ ਆਪਣਾ ਵਧੀਆ ਤਰੀਕੇ ਨਾਲ ਪਰਿਵਾਰ ਇੱਕ ਮਿਲ ਜੁਲ ਕੇ ਅਸੀਂ ਕੰਮ ਕਰਦੇ ਹਾਂ।
ਰਿਹਰਸਲ ਕਦ ਤੋਂ ਸ਼ੁਰੂ ਹੋਣੀ ਹੈ ਜੀ?
ਰਿਹਰਸਲ ਤਕਰੀਬਨ ਜੀ ਆਪਣੀ ਹੋ ਜਾਏਗੀ ਘੱਟੋ ਘੱਟ 24 ਸਤੰਬਰ ਤੋਂ ਆਪਾਂ ਰਿਹਰਸਲ ਸਟਾਰਟ ਕਰ ਦੇਂਗੇ ਜੀ। 24 ਸਤੰਬਰ ਤੋਂ ਰਿਹਰਸਲ ਸਟਾਰਟ ਕਰ ਦੇਂਗੇ। ਅਗਰ 24 ਤੋਂ ਜਿਹੜੀ 24 ਸਤੰਬਰ ਹੈ, ਅਸੀਂ ਇਹ ਰਿਹਰਸਲ ਤਾਂ ਕਰਕੇ ਡੇਟ ਰੱਖੀ ਹੈ ਕਿਉਂਕਿ ਇਹ ਥੋੜ੍ਹੀ ਕੁ ਮਤਲਬ ਕਿ ਕਲੋਜ਼ ਡੇਟ ਰੱਖੀ ਹੈ। ਉਸ ਤੋਂ ਪਹਿਲਾਂ ਜਿਹੜੇ ਬੱਚਿਆਂ ਨੂੰ ਅਸੀਂ ਰਿਹਰਸਲ ਕਰਾਉਣੀ ਹੈ, ਜਿੱਕਣਾ ਕੋਈ ਲੜਕੀਆਂ ਵਗੈਰਾ ਕੁਝ ਵੀ ਹੋ ਗਈ ਰਿਹਰਸਲ ਵਾਸਤੇ, ਉਹ ਅਸੀਂ ਪਹਿਲਾਂ ਹੀ ਉਹਨਾਂ ਦੀ ਟ੍ਰੇਨਿੰਗ ਸਟਾਰਟ ਕਰ ਦੇਂਗੇ ਜੀ। ਤੇ ਉਹਨਾਂ ਨੂੰ ਹਰੇਕ ਵਾਰੀ ਜਿੱਕਣਾ ਤੁਹਾਨੂੰ ਨੰਬਰ ਕੰਟੈਕਟ ਦਿੱਤਾ ਗਿਆ ਜੀ, ਉਹ ਉਹਨਾਂ ਵਾਸਤੇ ਅਸੀਂ ਰਿਹਰਸਲ ਸਟਾਰਟ ਕਰਾਂਗੇ।
ਮਨੀਸ਼ ਜੀ, ਤੁਸੀਂ ਕੀ ਜਾਣਕਾਰੀ ਦੇਣਾ ਚਾਹੁੰਦੇ ਹੋ ਇਸ ਬਾਰੇ?
ਪਹਿਲਾਂ ਤਾਂ ਸਾਰੇ ਸ਼ਹਿਰ ਨੂੰ ਤੇ ਮੇਰੇ ਜਿੰਨੇ ਪ੍ਰੈਸ ਕਲੱਬ ਦੇ ਭਰਾ ਨੇ, ਸਭ ਨੂੰ ਜੈ ਸ਼੍ਰੀ ਰਾਮ। ਤੇ ਜਿਵੇਂ ਕਿ ਸਾਡੇ ਛੋਟਾ ਭਰਾ ਗੋਪੀ ਰਾਣਾ ਜੀ, ਜਿਨ੍ਹਾਂ ਨੂੰ ਅਸੀਂ ਪੂਰੀ ਸਰਬਸੰਮਤੀ ਨਾਲ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਅਸੀਂ ਇਹਨਾਂ ਨੂੰ ਬਹੁਤ ਬੜਾ ਅਹੁਦਾ ਦਿੱਤਾ ਹੈ। ਸਾਡੀ ਰਾਮਲੀਲਾ ਕਮੇਟੀ ਕ੍ਰਿਸ਼ਨਾ ਮੰਡੀ ਰਜਿਸਟਰਡ ਹੈ ਜੋ, ਉਸ ਕੁਰਾਲੀ ਦੇ ਇਹਨਾਂ ਨੂੰ ਪ੍ਰਧਾਨ ਨਿਯੁਕਤ ਕੀਤਾ ਗਿਆ ਹੈ। ਤੇ ਇਸ ਵਿੱਚ ਇਹਦਾ ਬਹੁਤ ਵੱਡਾ ਯੋਗਦਾਨ ਹੈ ਕਿ ਇਹ ਬਹੁਤ ਤਨ ਤੇ ਮਨ ਨਾਲ ਸੇਵਾ ਕਰਦਾ ਛੋਟਾ ਭਰਾ ਸਾਡਾ। ਲਾਸਟ 2, 3, 4 ਸਾਲਾਂ ਤੋਂ ਸ਼ਹਿਰ ਵਾਸੀਆਂ ਨੇ ਤੁਸੀਂ ਦੇਖਿਆ ਸਾਰਿਆਂ ਨੇ ਕਿ ਬੜੇ ਹੀ ਨਿਸ਼ਪਾਖ ਸੇਵਾ ਇਹ ਕਰਦਾ, ਜਿਹਨੂੰ ਵੱਧ ਤੋਂ ਵੱਧ ਇਹ ਧਰਮ ਨਾਲ ਜੋੜਦਾ ਹੈ ਤੇ ਆਪਣੇ ਜਿੰਨੇ ਵੀ ਭਾਈਚਾਰਾ ਹੈ ਉਹਦੇ ਨਾਲ ਇਹਦਾ ਬਹੁਤ ਜ਼ਿਆਦਾ ਸਹਿਯੋਗ ਹੈ। ਤੇ ਦੂਸਰੀ ਗੱਲ, ਜਿਵੇਂ ਕਿ ਅੱਜ ਆਪਾਂ ਸਾਰੇ ਇਕੱਠੇ ਹੋਏ, ਜਿਵੇਂ ਆਪਾਂ ਗੱਲ ਸਾਡੀ ਮੀਟਿੰਗ ਵਿੱਚ ਮੇਨ ਇੱਥੇ ਦੋ ਤਿੰਨ ਮੁੱਦੇ ਨੇ। ਇੱਕ ਤਾਂ ਪ੍ਰਧਾਨਗੀ ਦਾ ਜੋ ਸਾਡੇ ਭਰਾ ਨੂੰ ਬਣਾਇਆ ਗਿਆ, ਇਹਨੇ ਮੈਨੇਜਮੈਂਟ ਅੱਜ ਚੁਣੀ ਗਈ ਹੈ, ਜਿਹਦੇ ਵਿੱਚ ਮੰਨੂ, ਮਨੀਸ਼ ਵਰਮੀ ਤੇ ਮੇਰੇ ਵੱਡੇ ਵੀਰ ਜੀ ਸੰਦੀਪ ਨੋਨੀ ਜੀ ਨੂੰ ਡਾਇਰੈਕਟਰ। ਬਾਕੀ ਜਿਵੇਂ ਜਿਵੇਂ ਸਾਡੇ ਪ੍ਰਧਾਨ ਜੀ ਜਿਵੇਂ ਜਿਵੇਂ ਅਹੁਦੇ ਦਊਂਗੇ, ਜਿਵੇਂ ਸਾਡੇ ਰਵੀ ਵੀਰ ਜੀ ਹੈ, ਨੋਨਾ ਵੀਰ ਜੀ ਹੈ, ਸਾਡੇ ਵੱਡੇ ਵੀਰ ਜੀ ਇੱਧਰ ਚੰਨਾ ਵੀਰ, ਜੋ ਜੋ ਇਹਨਾਂ ਸਾਨੂੰ ਸੇਵਾ ਦਿੱਤੀ ਉਹ ਕਰਾਂਗੇ ਜੀ। ਤੇ ਪੂਰੇ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਕ੍ਰਿਸ਼ਨਾ ਮੰਡੀ ਵਿੱਚ ਹੀ ਸਾਡੀ 10 ਦਿਨ ਰਾਮਲੀਲਾ ਚੱਲੇਗੀ, ਜੋ ਅਸੀਂ 2 ਅਕਤੂਬਰ ਤੋਂ ਸ਼ੁਰੂ ਕਰ ਰਹੇ ਹਾਂ। ਤੇ ਝੰਡਾ ਰਸਮ, ਜਿਵੇਂ ਕਿ ਸਾਡੇ ਪ੍ਰਧਾਨ ਜੀ ਨੇ ਕਿਹਾ ਹੈ, ਉਹ ਆਪਣੀ 10 ਸਤੰਬਰ ਨੂੰ ਦਿਨ ਮੰਗਲਵਾਰ ਨੂੰ ਪੂਰੀ ਭਵਿਆ ਸ਼ੋਭਾ ਯਾਤਰਾ ਨਾਲ ਚਲੀ ਜਾਏ। ਇਹਦਾ ਇੱਕ ਬਹੁਤ ਬੜਾ ਇੱਕ ਆਰੰਭ ਕਿਹਾ ਜਾਂਦਾ ਕਿ ਇੱਥੇ ਪ੍ਰਭੂ ਮਹਾਵੀਰ ਜੀ ਦਾ, ਕਿਆ ਕਹਿੰਦੇ, ਆਸ਼ੀਰਵਾਦ ਲੈ ਕੇ ਹੀ ਅੱਗੇ ਪ੍ਰੋਗਰਾਮ ਸ਼ੁਰੂ ਹੁੰਦੇ ਆ। ਤੇ ਬਾਕੀ ਅਸੀਂ ਪੂਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਾਂਗੇ ਕਿ ਸਾਡਾ ਵੱਧ ਤੋਂ ਵੱਧ ਸਹਿਯੋਗ ਦੇਣ ਠੀਕ ਹੈ। ਤੇ ਜਿੰਨੇ ਬੱਚੇ ਵੀ, ਜਿਵੇਂ ਤੁਸੀਂ ਪੁੱਛਿਆ ਸੀਗਾ ਕਿ ਜਿੰਨੇ ਬੱਚੇ ਵੀ ਸਾਡੇ ਨਾਲ ਜੁੜਨਾ ਚਾਹੁੰਦੇ, ਸ਼ਹਿਰ ਦਾ ਕੋਈ ਵੀ, ਸਭ ਨੂੰ ਖੁੱਲ੍ਹਾ ਸੱਦਾ ਹੈ ਸਾਡੀ ਮੈਨੇਜਮੈਂਟ ਕੰਨੀ ਤੋਂ, ਸਾਡੇ ਕਲਾਕਾਰਾਂ ਕੰਨੀ ਤੋਂ, ਕਿ ਜਿਹੜਾ ਬੱਚਾ ਛੋਟਾ ਬੜਾ ਕੋਈ ਕੁੜੀਆਂ, ਜਿਵੇਂ ਲਾਸਟ ਈਅਰ ਬੱਚੀਆਂ ਆਈਆਂ ਸੀਗੀਆਂ ਸਾਡੇ ਕੋਲ ਦੋ ਤਿੰਨ, ਸਾਡੇ ਕੰਨੀ ਤੇ ਮੋਸਟ welcome ਹੈ। ਅਸੀਂ ਆਪਣੀ ਵੱਧ ਤੋਂ ਵੱਧ ਮਿਹਨਤ ਕਰਾਵਾਂਗੇ ਉਹਨਾਂ ਨੂੰ ਕਿ ਸਾਨੂੰ ਵੀ ਅੱਗੇ ਨੂੰ ਕਲਾਕਾਰਾਂ ਦੀ ਬਹੁਤ ਲੋੜ ਹੈ, ਕਿਉਂਕਿ ਇਹ ਕੰਮ ਇੱਕ ਜਾਂ ਦੋ ਜਾਂ 10 ਬੰਦਿਆਂ ਦਾ ਤਾਂ ਹੈ ਨਹੀਂ, ਪੂਰੇ ਸ਼ਹਿਰ ਦੇ ਸਹਿਯੋਗ ਨਾਲ ਹੀ ਚੱਲਦਾ ਹੈ। ਤੇ ਇਹੀ ਗੱਲ ਨੂੰ ਮੈਂ ਮੱਦੇਨਜ਼ਰ ਰੱਖਦਾ ਹੋਇਆ ਪੂਰੇ ਸ਼ਹਿਰ ਵਾਸੀਆਂ ਦਾ ਧੰਨਵਾਦ ਕਰਦਾ ਕਿ ਸਾਡੀ ਮੈਨੇਜਮੈਂਟ ਦਾ ਇੱਦਾਂ ਹੀ ਸਾਥ ਦੇਣ। ਜੈ ਸ਼੍ਰੀ ਰਾਮ।
ਮਨੀਸ਼ ਜੀ, ਜਿਹੜਾ ਪਿਛਲੀ ਵਾਰ ਬਜਟ ਕਾਫੀ ਸੀਗਾ ਤੇ ਰਾਮਲੀਲਾ ਬੜੀ ਵਧੀਆ ਹੋਈ ਸੀਗੀ, ਤੇ ਇਸ ਵਾਰ ਉਸ ਤੋਂ ਵੀ ਵੱਧ ਦਾ ਬਜਟ ਲੱਗ ਰਿਹਾ, ਤੇ ਕਿਸ ਤਰ੍ਹਾਂ ਇਹਨੂੰ ਮੇਨਟੇਨ ਕਰੋਗੇ?
ਦੇਖੋ ਜੀ, ਲਾਸਟ ਈਅਰ ਬਹੁਤ ਸਰਾਹਨਾ ਮਿਲੀ ਸਾਰੇ ਸ਼ਹਿਰ ਤੋਂ, ਸਾਰੇ ਤੁਹਾਡੇ ਭਰਾਵਾਂ ਤੋਂ ਕਿ ਬਹੁਤ ਵਧੀਆ ਰਾਮਲੀਲਾ ਹੋਈ। ਇਸ ਵਾਰ ਵੀ ਅਸੀਂ ਪ੍ਰਭੂ ਰਾਮ ਦੇ ਆਸ਼ੀਰਵਾਦ ਨੂੰ, ਪ੍ਰਭੂ ਰਾਮ ਦੇ ਆਸ਼ੀਰਵਾਦ ਲੈ ਕੇ, ਉਹਨਾਂ ਦੀ ਆਗਿਆ ਨਾਲ, ਉਹਨਾਂ ਦੇ ਆਸ਼ੀਰਵਾਦ ਨਾਲ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਵੱਧ ਤੋਂ ਵੱਧ ਅਸੀਂ ਸ਼ਹਿਰ ਵਾਸੀਆਂ ਦਾ ਮਨੋਰੰਜਨ ਕਰ ਸਕੀਏ, ਕਿਉਂਕਿ ਇਹ ਇੱਕ ਮੰਚ ਹੈ ਰਾਮ ਦੇ ਆਸ਼ੀਰਵਾਦ ਨੂੰ, ਪ੍ਰਭੂ ਰਾਮ ਦੇ ਆਸ਼ੀਰਵਾਦ ਲੈ ਕੇ, ਉਹਨਾਂ ਦੀ ਆਗਿਆ ਨਾਲ, ਉਹਨਾਂ ਦੇ ਆਸ਼ੀਰਵਾਦ ਨਾਲ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਵੱਧ ਤੋਂ ਵੱਧ ਅਸੀਂ ਸ਼ਹਿਰ ਵਾਸੀਆਂ ਦਾ ਮਨੋਰੰਜਨ ਕਰ ਸਕੀਏ, ਕਿਉਂਕਿ ਇਹ ਇੱਕ ਮੰਚ ਹੈ ਜੀ। ਮੇਰਾ ਕਹਿਣਾ ਤਾਂ ਇਹ ਹੈ ਕਿ ਇਹ ਇੱਕ ਪੂਰੇ ਸ਼ਹਿਰ ਵਿੱਚ ਇੱਕ ਯੱਗ ਚੱਲਦਾ ਹੁੰਦਾ 10 ਦਿਨ, ਜਿਹਨੂੰ ਰਾਮਾਇਣ ਕਿਹਾ ਜਾਂਦਾ ਹੈ। ਠੀਕ ਹੈ, ਅਸੀਂ ਇਹਨੂੰ ਨਾਟਕ ਰੂਪਾਂਤਰ ਲੈ ਲੈਂਦੇ ਹਾਂ, ਬਟ ਇਹ ਪ੍ਰਭੂ ਰਾਮ ਦੇ ਆਸ਼ੀਰਵਾਦ ਨਾਲ ਇੱਕ ਰਾਮਾਇਣ ਦਾ ਪਾਠ ਚੱਲ ਰਿਹਾ ਹੁੰਦਾ, ਜਿਹਦੇ ਵਿੱਚ ਅਸੀਂ ਸਾਰੇ ਕਲਾਕਾਰ, ਸਾਰਾ ਸ਼ਹਿਰ ਆਪਣੀਆਂ ਆਹੂਤੀਆਂ ਦਿੰਦਾ ਹੈ ਕਿ ਸਭ ਵਿਸ਼ਵ ਵਿੱਚ ਪੂਰੀ ਸ਼ਾਂਤੀ ਰਹੇ, ਸਾਡਾ ਸ਼ਹਿਰ, ਸਾਡਾ ਦੇਸ਼ ਹਮੇਸ਼ਾ ਤਰੱਕੀ ਕਰਦਾ ਰਹੇ।